ਮੇਰੀ ਭੈਣ ਅਮਰਜੋਤ ਜੀ, ਉਹਨਾਂ ਦੀਆਂ ਗਾਈਆਂ ਹੋਈਆਂ ਨੇ ਇਹ। ਔਰ ਮੇਰਾ ਬਹੁਤ ਹੀ ਉਹਨਾਂ ਨਾਲ ਪਿਆਰ ਸੀ। ਉਹਨਾਂ ਦੀ ਜ਼ੁਬਾਨ ਚੋਂ ਜਦੋਂ ਮੈਂ ਸੁਣਦੀ ਸੀ ਤੇ ਕਿਆ ਬਾਤ ਸੀ ਉਹਨਾਂ ਦੀ ਆਵਾਜ਼ ਦੀ। ਤਾਂ ਮੈਂ ਤਾਂ ਥੋੜੀ ਜਿਹੀ ਕੋਸ਼ਿਸ਼ ਕਰਨ ਲੱਗੀ ਹਾਂ।
ਜੀ।
ਕੰਧੇ ਸਰਹੰਦ ਦੀਏ ਨੀ ਸੁਣ ਹਤਿਆਰੀਏ, ਨੀ ਤੂੰ ਕੱਚ ਦੇ ਖਿਡੌਣੇ ਭੰਨੇ ਤੀਰਾਂ ਮਾਰੀਏ। ਹੋ ਫੁੱਲ ਟਾਹਣੀਆਂ ਤੋਂ ਤੋੜ ਕੇ ਗਵਾਏ ਵੈਰ ਨੇ, ਤਾਰੇ ਗੁਜਰੀ ਦੀ ਅੱਖ ਦੇ ਛੁਪਾਏ ਵੈਰ ਨੇ, ਨੀ ਤਾਰੇ ਗੁਜਰੀ ਦੀ ਅੱਖ ਦੇ ਛੁਪਾਏ ਵੈਰ ਨੇ, ਤਾਰੇ ਗੁਜਰੀ ਦੀ ਅੱਖ ਦੇ ਛੁਪਾਏ ਵੈਰ ਨੇ, ਨੀ ਤਾਰੇ ਗੁਜਰੀ ਦੀ ਅੱਖ ਦੇ ਛੁਪਾਏ ਵੈਰ ਨੇ। ਉਸ ਅੰਮੜੀ ਦਾ ਪੁੱਛ ਜਾ ਕੇ ਹਾਲ ਨੀ, ਜੱਗ ਤੋਰ ਦਿੱਤੇ ਜਿਹਦੇ ਅੱਜ ਲਾਲ ਨੀ। ਉਸ ਅੰਮੜੀ ਦਾ ਪੁੱਛ ਜਾ ਕੇ ਹਾਲ ਨੀ, ਜੱਗ ਤੋਰ ਦਿੱਤੇ ਜਿਹਦੇ ਅੱਜ ਲਾਲ ਨੀ। ਦੁੱਖ ਪੁੱਤਰਾਂ ਦੇ ਜਾਣ ਨਾ ਵੰਡਾਏ ਵੈਰ ਨੇ, ਤਾਰੇ ਗੁਜਰੀ ਦੀ ਅੱਖ ਦੇ ਛੁਪਾਏ ਵੈਰ ਨੇ, ਨੀ ਤਾਰੇ ਗੁਜਰੀ ਦੀ ਅੱਖ ਦੇ ਛੁਪਾਏ ਵੈਰ ਨੇ, ਤਾਰੇ ਗੁਜਰੀ ਦੀ ਅੱਖ ਦੇ ਛੁਪਾਏ ਵੈਰ ਨੇ, ਨੀ ਤਾਰੇ ਗੁਜਰੀ ਦੀ ਅੱਖ ਦੇ ਛੁਪਾਏ ਵੈਰ ਨੇ। ਇੰਨਾ ਕੁ ਮੈਨੂੰ ਯਾਦ ਆ ਰਿਹਾ ਸੀ ਉਹਨਾਂ ਦਾ, ਬਹੁਤ ਹੀ ਪਿਆਰੀ ਮੇਰੀ ਭੈਣ ਅਮਰਜੋਤ ਜੀ, ਉਹਨਾਂ ਦਾ ਗਾਇਆ ਹੋਇਆ ਇਹ ਗੀਤ ਹੈ ਜੀ।
ਬਿਲਕੁਲ ਬਿਲਕੁਲ। ਉਹ ਗੀਤ, ਉਹਨਾਂ ਦੀ ਆਵਾਜ਼ ਔਰ ਖਾਸ ਕਰਕੇ ਚਮਕੀਲਾ ਜੀ ਦੀ ਕਲਮ, ਜਿਨ੍ਹਾਂ ਨੇ ਬਹੁਤ ਸਾਰੇ ਧਾਰਮਿਕ ਗੀਤਾਂ ਨੂੰ ਵੀ ਜਨਮ ਦਿੱਤਾ ਔਰ ਉਹ ਗੀਤ ਗਾਏ ਵੀ ਨੇ, ਆਵਾਮ ਨੇ ਸੁਣਾਏ ਵੀ ਨੇ, ਆਵਾਮ ਦੀ ਝੋਲੀ ਵਿੱਚ ਪਾਏ ਨੇ। ਸਫਰੇ ਸ਼ਹਾਦਤ ਦੇ ਇਹ ਦਿਨ ਚੱਲ ਰਹੇ ਨੇ। ਗੜੀ ਚਮਕੌਰ ਜਿੱਥੇ ਸ਼ਹਾਦਤ ਤੇ ਕੁਰਬਾਨੀਆਂ ਦੇ ਨਵੇਂ ਰਾਹ ਲਿਖੇ ਪਏ ਨੇ, ਔਰ ਖਾਸ ਕਰਕੇ ਜਦੋਂ ਉਸ ਦਿਨ ਤਲਵਾਰਾਂ ਦੇ ਵਿੱਚ ਇਸ ਤਰ੍ਹਾਂ ਚੱਲੀਆਂ ਸਨ ਜਿਵੇਂ ਆਕਾਸ਼ ਵਿੱਚ ਬਿਜਲੀਆਂ ਲਸ਼ਕਦੀਆਂ ਗਰਜਦੇ ਸਨ ਬਾਦਲ। ਇਹ ਦ੍ਰਿਸ਼ ਤੇ ਰੰਗ ਇਸ਼ਕ ਦੀ ਸ਼ਮਸ਼ੀਰ ਦੇ ਢੰਗ ਹੀ ਵੱਖਰੇ ਸਨ। ਉਦਣ ਗੜੀ ਵੀ ਦੇਖ ਕੇ ਹੈਰਾਨ ਰਹਿ ਗਈ ਸੀ ਕਿ ਮਿੱਟੀ ਚਮਕੌਰ ਦੀ ਵੀ ਇਹ ਸਭ ਤੱਕਣ ਬਹਿ ਗਈ ਸੀ। ਯੋਧਿਆਂ ਨੇ ਉਸ ਧਰਤੀ ਤੇ ਐਸੀ ਅਨੋਖੀ ਤਸਵੀਰ ਚਿੱਤਰੀ। ਸੂਰਜ ਨੇ ਵੀ ਉਸ ਦਿਨ ਚਾਨਣ ਤੇਗਾਂ ਤੋਂ ਮੰਗਿਆ ਸੀ। ਸੂਰਜ ਗਿਆ ਬੱਦਲੀ ਜਾ ਕੇ ਸੰਗ ਦਾ ਮਾਰਾ, ਯੁੱਧ 'ਚ ਇੰਨਾ ਚਾਨਣ ਤਿੱਖੇ ਤੀਰਾਂ ਨੇ ਕੀਤਾ ਸੀ।
ਸਾਹਿਬੇ ਦੇ ਫਰਜ਼ੰਦਾਂ ਨੇ ਸਿੱਖੀ ਫਲਸਫੇ ਦੀ ਨਵੀਂ ਰੀਝ ਪਰੋਈ ਸੀ। ਉਸ ਦਿਨ ਯੁੱਧ ਦੀ ਨਵੀਂ ਲਕੀਰ ਵਾਹੀ ਸੀ ਅੰਬਰਾਂ ਤੇ। ਸਿੱਖ ਇਤਿਹਾਸ ਵਿੱਚ ਉਂਝ ਤਾਂ ਸਾਰਾ ਲਹੂ ਦਾ ਲੱਥ-ਪੱਥ ਹੋਇਆ ਇਹ ਦ੍ਰਿਸ਼ ਸਾਨੂੰ ਇਤਿਹਾਸ ਦੇ ਵਿੱਚ ਦਰਸਾਉਂਦਾ ਏ, ਪਰ ਪਿਛਲੇ ਲਗਭਗ 300 ਸਾਲਾਂ ਦੇ ਦੌਰਾਨ ਜਿਹੜੇ ਜ਼ੁਲਮ ਕਹਿਰ ਸਿੱਖਾਂ ਉੱਤੇ ਇੱਕ ਕੌਮ ਦੇ ਰੂਪ ਦੇ ਵਿੱਚ ਢਾਹੇ ਗਏ ਸਨ, ਉਹਨਾਂ ਵਿੱਚ ਸਾਕਾ ਸਰਹੰਦ, ਸਾਕਾ ਚਮਕੌਰ ਸਾਹਿਬ, ਛੋਟਾ ਘੱਲੂਘਾਰਾ, ਵੱਡਾ ਘੱਲੂਘਾਰਾ, ਸਾਕਾ ਨੀਲਾ ਤਾਰਾ ਮੁੱਖ ਤੌਰ ਤੇ ਵਿਲੱਖਣ ਵਰਨਯੋਗ ਦੇ ਦਿਲਾਂ ਨੂੰ ਵਲੂੰਧਣ ਵਾਲੇ ਨੇ। ਸਾਕਾ ਚਮਕੌਰ ਦੀ ਜਿਹੜੀ ਲੜੀ ਅਨੰਦਪੁਰ ਸਾਹਿਬ ਤੋਂ ਸ਼ੁਰੂ ਹੁੰਦੀ ਆ, ਜਿਵੇਂ ਤੁਸੀਂ ਸਾਰੇ ਜਾਣਦੇ ਹੋ, ਪਹਿਲਾਂ ਮੈਂ ਤੁਹਾਡੇ ਨਾਲ ਇਹ ਗੱਲ ਸ਼ੇਅਰ ਕਰ ਚੁੱਕੀ ਹਾਂ ਕਿ ਕਿਸ ਤਰ੍ਹਾਂ ਅਨੰਦਪੁਰ ਦਾ ਜੋ ਉਹ ਘਰ ਜੋ ਗੁਰੂ ਨੇ ਜਿੱਥੇ ਸਿੱਖੀ ਦੀ ਸਥਾਪਨਾ ਕੀਤੀ ਆ, ਕਿੱਦਾਂ ਛੱਡਿਆ। ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਵੱਡੇ ਸਾਹਿਬਜ਼ਾਦੇ ਬਾਬਾ ਅਜੀਤ ਸਿੰਘ ਜੀ, ਬਾਬਾ ਜੁਝਾਰ ਸਿੰਘ ਜੀ, 40 ਸ਼ਹੀਦਾਂ ਦੀ ਯਾਦ ਵਿੱਚ ਚਮਕੌਰ ਸਾਹਿਬ ਵਿਖੇ ਸ਼ਹੀਦੀ ਜੋੜ ਮੇਲਾ ਜੋ ਸ਼ੁਰੂ ਹੋ ਚੁੱਕਿਆ, ਜਿਸ ਦੀ ਸ਼ੁਰੂਆਤੀ ਗੁਰਦੁਆਰਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਗੁਰਦੁਆਰੇ ਦੇ ਕਤਲਗੜ੍ਹ ਸਾਹਿਬ ਵਿਖੇ ਤੇ ਹੋਰਾਂ ਗੁਰਦੁਆਰਿਆਂ ਵਿੱਚ ਵੀ ਸ਼੍ਰੀ ਅਖੰਡ ਪਾਠ ਸਾਹਿਬ ਆਰੰਭ ਹੋ ਚੁੱਕੇ ਨੇ। ਗੁਰੂ ਨਾਨਕ ਸਾਹਿਬ ਜੀ ਵੱਲੋਂ ਉਚਾਰਨ ਕੀਤੀ ਪਾਵਨ ਬਾਣੀ ਦੇ ਬਚਨਾਂ ਜਿਉਂ ਤਿਉਂ ਪ੍ਰੇਮ ਖੇਲਣ ਕਾ ਚਾਓ, ਸਿਰ ਧਰ ਤਲੀ ਗਲੀ ਮੇਰੀ ਆਓ, ਇਤ ਮਾਰਗ ਪੈਰ ਧਰੀਜੇ, ਸਿਰ ਦੀਜੇ ਕਣ ਨਾ ਕੀਜੇ। ਭਾਵ ਕਿ ਬਾਬਾ ਜੀ ਨੇ ਸਿੱਖਾਂ ਨੂੰ ਸਿੱਖੀ ਪ੍ਰੇਮ ਨਾਲ ਸਿੱਖੀ ਲਈ ਕੁਰਬਾਨੀ ਹੋਣ ਲਈ ਇੱਕ ਇਨਕਲਾਬੀ ਪ੍ਰੇਰਨਾ ਦਾ ਸਰੋਤ ਦਿੱਤਾ, ਰਾਹ ਉਸਾਰਿਆ ਤੇ ਇਸੇ ਮਾਰਗ ਤੇ ਚੱਲਦਿਆਂ ਸਾਰਾ ਹੀ ਸਿੱਖ ਇਤਿਹਾਸ ਬੇਮਿਸਾਲ ਕੁਰਬਾਨੀਆਂ ਦੀ ਭਰੀ ਕਹਾਣੀ ਬਣ ਗਿਆ ਸੀ, ਜਿਹਦੇ ਵਿੱਚੋਂ ਅੱਜ ਅਸੀਂ ਤੁਹਾਡੇ ਨਾਲ ਸਾਂਝ ਪਾ ਰਹੇ ਹਾਂ। ਵਿਰਸੇ ਦੀ ਯਾਦ ਚੇਤਿਆਂ ਵਿੱਚ ਰੱਖਣੀ ਚਾਹੀਦੀ ਹੈ। ਚਮਕੌਰ ਸਾਹਿਬ ਦੇ ਸ਼ਹੀਦਾਂ ਪ੍ਰਤੀ ਸੱਚੀ ਸ਼ਰਧਾਂਜਲੀ ਦੇਣੀ ਚਾਹੀਦੀ ਹੈ। ਕਮਾਲ ਦੀਆਂ ਸਤਰਾਂ ਅੱਲਾ ਯਾਰ ਨੇ ਲਿਖੀਆਂ ਨੇ, ਤੁਸੀਂ ਬਹੁਤਿਆਂ ਨੇ ਪੜ੍ਹੀਆਂ ਵੀ ਆ। ਬਹੁਤ ਸਾਰੇ ਸਾਡੇ ਜਿਹੜੇ ਅੱਜ ਲਿਸਨਰ ਨੇ, ਸਰੋਤੇ ਦੇਖ ਰਹੇ ਨੇ ਪ੍ਰੋਗਰਾਮ, ਬੜੇ ਸੂਝਵਾਨ ਤੇ ਬੜੇ ਸਿਆਣੇ ਤੇ ਬੜੇ ਠਰਮੇ ਨਾਲ ਅੱਜ ਪ੍ਰੋਗਰਾਮ ਦੇ ਨਾਲ ਵੀ ਜੁੜੇ ਹੋਏ ਨੇ ਕਿ बस एक हिंद में तीर्थ है यात्रा के लिए, बस एक हिंद में तीर्थ है यात्रा के लिए, कटाए बाप ने बच्चे यहाँ खुद के लिए, माफ करना, खुदा के लिए। भटकते फिरते हैं क्यों, भटकते फिरते हैं क्यों हज कहे यहाँ आकर, भटकते फिरते हैं क्यों हज करे यहाँ आकर, कि काबा पास है हर एक खालसा के लिए, कि काबा पास है हर खालसा के लिए। मिज़ार गंज शहीदा है उन शहीदों का, फरिश्ते जिनकी तरसते थे खाक पाक के लिए। दिलाई पंथ को सर वाजियों से सरदारी, बराया कौम ये रुतबे लहू बहा के लिए, बहा के लिए, बराए कौम ये रुतबे, बहाए कौम ये रुतबे लहू बहा के लिए। ਸੋ ਬਹੁਤ ਹੀ ਲੰਬਾ ਸਿੱਖ ਇਤਿਹਾਸ ਦੇ ਵਿੱਚ ਕੁਰਬਾਨੀਆਂ ਦਾ ਇਤਿਹਾਸ ਹੈ। ਇਸ ਇਤਿਹਾਸ ਦੀ ਸਿਰਜਣਾ ਸਿੱਖ ਧਰਮ ਨੇ ਜਨਮ ਦਾਤਿਆਂ ਦੇ ਪੈਰੋਕਾਰ ਨੇ ਛੋਟੀ ਉਮਰਾਂ 'ਚ ਹੀ ਕਰ ਵਿਖਾਈ ਹੈ। ਕੁਰਬਾਨੀਆਂ ਦੇ ਮਾਣਮੱਤੇ ਇਤਿਹਾਸ ਦੀ ਜਿਹੜੀ ਗਾਥਾ ਹੈ, ਉਹਦੇ ਵਿੱਚ ਗੁਰੂ ਸਾਹਿਬਾਨ, ਸਾਹਿਬਜ਼ਾਦਿਆਂ ਤੇ ਮਹਾਨ ਸੂਰਮਿਆਂ ਦੀਆਂ ਸ਼ਹਾਦਤਾਂ ਤੇ ਸੁਨਹਿਰੀ ਫਲਸਫੇ ਜਿਹੜੇ ਉਹਨਾਂ ਸਫ਼ਿਆਂ ਦੇ ਅੰਬਰਾਂ ਤੇ ਉਕਰੇ ਗਏ ਨੇ ਜਾਂ ਉਕਰੇ ਪਏ ਹੋਏ ਨੇ, ਜਿਨ੍ਹਾਂ ਨੂੰ ਲੋੜ ਹੈ ਸਾਨੂੰ ਪੜ੍ਹਨ ਦੀ, ਜਾਣਨ ਦੀ, ਸਮਝਣ ਦੀ ਤੇ ਆਪਣੇ ਦਿਲ ਦੇ ਵਿੱਚ ਉਹਨਾਂ ਕੁਰਬਾਨੀਆਂ ਦੇ ਪ੍ਰਤੀ ਸ਼ਰਧਾ ਦੇ ਫੁੱਲ ਭੇਂਟ ਕਰਨ ਦੀ, ਸਜਦਾ ਕਰਨ ਦੀ।